ਜੈ ਸ਼੍ਰੀ ਭੋਲਿਆ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ,
ਕਰਮਾ ਤਾਂ ਬਾਬਾ ਹੀ ਏ, ਆਹ ਤਾਂ ਬਾਬਾ ਹੀ ਏ। ਨਾ ਨਾ ਨਾ, ਇਹ ਤਾਂ ਬਾਬਾ ਹੀ ਏ। ਵਾਹਿਗੁਰੂ ਬਾਬਾ ਕਰਮਾਂ ਵਾਲਿਆ, ਆਹ ਤਾਂ ਆਪਣਾ ਬਾਬਾ ਹੀ ਏ, ਵੇਖ ਲੈ ਤੂੰ।
ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਨਾ ਨਾ, ਬਾਬਾ ਵਾਹਿਗੁਰੂ, ਬਾਬਾ ਵਾਹਿਗੁਰੂ, ਬਾਬਾ ਕਿਰਪਾ ਕਰ ਦੇ, ਜਿੰਨੇ ਜਿੰਨੇ ਤੇਰੇ ਦਰਸ਼ਨ ਕੀਤੇ ਨੇ ਬਾਬਾ ਕਿਰਪਾ ਕਰ ਦੇ, ਗਰੀਬਾਂ ਦੀ ਖਾਲੀ ਝੋਲੀ ਭਰ ਦੇ ਬਾਬਾ।
ਸਾਰਿਆਂ ਨਾਲੋਂ ਪਹਿਲਾਂ ਮੈਂ ਕੀਤੇ ਨੇ।
ਇਹ ਬਾਬਾ ਪੀਰ ਕਰਮਾਂ ਵਾਲਿਆ, ਤਾਰ ਦੇ ਵੀ ਜਾਂਦਾ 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 ਤਾਰ ਦੇ ਬਾਬਾ।
ਆ ਜਾ ਯਾਰ, ਆ ਜਾਣ ਮੈਨੂੰ ਰਾਹ ਦੇ ਦੋ।
ਠੰਡ ਵਰਤਾ ਬਾਬਾ, ਠੰਡ ਵਰਤਾ ਬਾਬਾ, ਠੰਡ ਵਰਤਾ, ਠੰਡ ਵਰਤਾ ਜੀ, ਠੰਡ ਵਰਤਾ। ਜੈ ਸ਼੍ਰੀ ਭੋਲੇ, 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 ਜੈ ਸ਼੍ਰੀ ਭੋਲੇ,
ਆ ਜਾਓ ਲੱਖੇ, ਆ ਜਾਓ ਯਾਰ। ਚੱਲ ਆ ਜਾਓ ਯਾਰ, ਜਾਣ ਤੇ ਚਲੋ, ਆ ਜਾਓ।
ਚਲੋ ਆਓ।
ਚੱਲ ਆ ਸਣੀ, ਜਾਓ ਯਾਰ।
ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ।
ਅਭੀ ਤੇਰੇ ਪਿੱਛੇ ਪੈਣਾ ਹੀ ਇਹਨੇ, ਵੇਖ ਲਈ।
ਕੁਛ ਨਹੀਂ। ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ, ਜੈ
ਭੱਜ ਜਾ ਇੱਥੋਂ।
ਅੱਜ ਆ ਚੱਲਦੇ ਆ।
ਸ਼੍ਰੀ ਭੋਲੇ,
ਉਹ ਮੈਂ ਕਹਿੰਦਾ ਉਂਝ ਲੈ ਵਾ, ਜਾਓ ਤੁਸੀਂ, ਜਾਣ ਦੋ ਉਹਨੂੰ ਵੀ।
ਜੈ ਸ਼੍ਰੀ ਭੋਲੇ।
ਜਾਣ ਦੋ, ਚਲੋ ਜਾਓ ਤੁਸੀਂ, ਜਾਓ ਜਾਓ ਤੁਸੀਂ ਯਾਰ। ਲੱਖ ਚੱਲ ਇੱਧਰ ਜਾਓ, ਆਪੇ ਜਾਣ ਦੇ, ਕਰਮਾਂ ਵਾਲਾ ਜਾਂਦਾ ਰਹੂਗਾ।
ਜਾ ਜਾ ਜਾ। ਬਾਬਾ ਵੇਖ ਲੈ, ਬਾਬੇ ਦਰਸ਼ਨ ਹੈ, ਬਾਬਾ ਗੁਰੂ ਏ।
ਉਹ ਆ- ਆਪਣੇ ਵੱਲ ਉਵੇਂ ਵੇਂਦਾ ਪਈ। ਚੰਗਾ ਫਿਰ।
ਇਹ ਆ ਵੇਖੀ ਬੀਬੀ, ਆ ਤਮੰਨਾ ਨੂੰ ਕੱਲੇ ਆਕਰੀ। ਫੇਰ ਕਦਾ ਬਾਬਾ।